ਮਿੱਤਰੋ, ਸਲੈਂਸਰ ਹੀ ਲੈ ਗਿਆ। ਦੇਖਾ, ਇਹ ਸਾਰੀਆਂ ਗੱਲਾਂ ਸਾਡੇ ਪਹਿਲਾਂ ਮੇਰੀ ਗੱਲ ਸੁਣ। ਆ ਇਹ ਬੰਦੇ ਦੀ ਨਹੀਂ ਤੋਂ ਕੁਝ ਲੈ ਲਿਆ। ਉੱਤੋਂ ਸ਼ਾਟ ਲਿਆ ਜਾ ਰਿਹਾ।
ਆ ਗਿਆ ਬਾਬੇ।
ਹਾਂਜੀ, welcome back to my YouTube channel. I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਘੈਂਟ ਹੋਵੋਗੇ। ਸਵਾਗਤ ਹੈ ਮਿੱਤਰੋ ਤੁਹਾਡਾ ਇੱਕ ਵਾਰ ਫੇਰ ਆਪਣੇ YouTube channel 'ਚ। ਤੇ ਵਲੌਗ ਦੀ ਕਰਦੀ ਆਪਣੇ ਸਟਾਰਟਿੰਗ। ਅੱਜ ਆਪਾਂ ਚੱਲਦੇ ਹਾਂ ਧੂਰੀ, ਫੋਨ ਵਗੈਰਾ ਲੈ ਕੇ ਆਉਣਾ, ਆਪਣੇ ਯਾਰ ਦੋਸਤ ਨੂੰ ਦਵਾ ਕੇ ਲੈ ਕੇ ਆਵਾਂਗੇ। ਜੁੜੇ ਰਹੋ ਸਾਰੇ ਵਲੌਗ ਦੇ ਨਾਲ। ਅੱਜ ਦੇਖਦੇ ਹਾਂ ਕਿ ਕੀ ਕੀ ਬਣਦਾ। ਆਜੋ ਫਿਰ ਚੱਲੀਏ। ਮੈਂ ਮਿੱਤਰੋ ਨਿਕਲ ਗਏ ਪਿੰਡੋਂ ਤੇ ਤਿੰਨ ਬੰਦੇ ਅਸੀਂ ਅੱਜ, three persons going to Dhuri.
ਮੈਂ ਤਾਂ ਲੈ ਗਿਆ ਮੋਟਰਸਾਈਕਲ, ਲੈ ਗਿਆ ਬਾਈ।
ਮੋਟਰਸਾਈਕਲ ਨੂੰ ਬਾਅਦ ਚ ਦਿਖਾਵਾਂਗੇ ਸਾਡਾ ਉੱਤਰ ਕੇ ਵੀ ਕਿਹੋ ਹੈਗਾ। ਤੇ ਚਲੋ ਚੱਲੀਏ ਫਿਰ ਧੂਰੀ।
ਲੈ
ਰਾਸਤਾ ਬੰਦ ਕਰ ਰੱਖਿਆ ਮਿੱਤਰੋ, ਜਮੀ ਵਿਚਾਲੇ ਜਾਮ ਲਾਤਾ। ਹੁਣ ਟਰਾਲਾ ਲਾਤਾ ਲੈ ਤੋਂ ਮੁੜ ਰਿਹਾ ਨਹੀਂ ਹੈਗਾ।
ਬੂਟ ਲਾ ਉਹਦੇ ਨਾਲ ਤਰੀ।
ਉਹ ਮੇਰੇ ਸਾਲ ਦਾ ਅੱਗੇ
ਪੰਜ ਮਿੰਟ ਹੋ ਗਏ ਖੜਿਆਂ ਨੂੰ।
ਏਡਾ ਪਾ ਕੇ ਨਾ
ਧੂਰੀ ਪਹੁੰਚ ਗਏ ਵੈਸੇ ਆਪਾਂ।
ਥੱਲੋਂ ਦੀ ਕੱਢ ਦਿਆਂਗੇ।
ਉਧਰ ਗੱਡੀਆਂ ਗੱਡੀਆਂ
ਪੁਰਾਣੇ ਪਾਸੇ ਸ਼ੂਟ ਕਰ, ਆਪਾਂ ਥੱਲੋਂ ਦੀ ਕੱਢਦੇ ਆ।
ਐ ਕਰ, ਭਜਾ ਕੇ ਥੱਲੋਂ ਦੀ ਕੱਢ ਦੇ, ਤਸਿਆ ਦੇ ਓਏ। ਉਹ ਦੂਮ ਚ ਜਿਵੇਂ ਕਰਦਾ ਹੁੰਦਾ ਨਾ।
ਸਿਆਲ ਲੰਘੇ ਨਹੀਂ ਹਲੇ, ਗੋਡੇ ਬਹੁਤ ਦੁਖੀ ਕਰਨਗੇ ਝਰੀਟਾਂ।
ਚੱਲ ਮਿੱਤਰੋ, ਸਲੈਂਸਰ ਹੀ ਲੈ ਗਿਆ।
ਹੋਰ ਟਰੈਕਟਰ ਆ ਗਏ।
ਦੇਖਾ,
ਉਹ ਇਹਦਾ ਯਾਰ ਚੱਕਿਆ ਕਿਹੜਾ ਜਾਂਦਾ, ਗਰਮ ਹੋਇਆ ਪਿਆ,
ਓਏ ਇੱਥੇ ਤਾਂ ਚੱਲ ਘੂਰੇ ਜਾਂਦੇ ਹੋਏ ਲੈ ਜਾਂਗੇ।
ਗਰਮ ਹੋਇਆ ਪਿਆਗਾ।
ਸਲੈਂਸਰ ਹੀ ਟੁੱਟ ਗਿਆ ਓਏ। ਓਏ ਨਬੂ, ਐ ਕਰ, ਮੇਰੀ ਗੱਲ ਸੁਣ,
ਨਾ ਨਾ, ਰੱਖ ਦਿੰਦੇ ਉਹ ਦੁਕਾਨ ਤੇ ਰੱਖ ਜਾਂਦੇ ਉਹਨੂੰ ਕਹਿਣਾ ਆਪਾਂ ਬਾਅਦ ਚ ਲੈ ਜਾਂਦੇ ਜਾ ਕੇ।
ਇਹਦੇ ਇਹਦੇ ਇੱਟਾਂ ਦੇ ਵਿੱਚ ਦੇ ਕੇ ਉੱਤੇ ਇੱਟਾਂ ਰੱਖ ਦੇ।
ਆ ਪਰਚੂਨ ਵਾਲੀ ਦੁਕਾਨ ਟੁੱਟ ਗਿਆ।
ਚੱਲ, ਗੱਲ ਤੋਂ ਲਾਤਾ ਓਏ। ਆਏ ਹਾਏ,
ਅੰਕਲ ਜੀ, ਆ ਰੱਖ ਜੀ ਮਾੜੇ ਇੱਥੇ, ਮੁੜਦੇ ਚੱਕ ਲੈਣੀ, ਟੁੱਟ ਗਿਆ ਮੋਟਰ ਵਾਲਾ।
ਆਉਂਦੇ ਲੈ ਜਾਂਗੇ ਚੱਕ ਕੇ ਬਾਬਾ, ਰੱਖ ਦੇ।
ਗਰਮ ਆਈ ਜੀ ਤਾਂ ਨਾਲ ਹੀ ਆ ਜਾਂਦਾ ਜੀ।
ਗਰਮ ਹੀ ਹੈ। ਮੋਟਰ ਲੈ ਕੇ ਜਾਂਦੇ ਲੈ ਕੇ ਬਾਬਾ ਜੀ।
ਇਹ ਹੈ ਓਏ, ਇਹ ਕਦੇ ਹੁਣ ਕਵਾੜੀ ਨੂੰ ਚਾੜ ਦੇ ਦੋ ਸੌ ਦੋ ਸੌ ਦਾ।
ਵਾੜੇ ਵਰਤਮਾਨ ਚ ਲੈ ਜਾਓ।
ਮੋਟਰਾਂ ਨੂੰ ਦੇਖ ਕੇ ਆਉਂਦਾ
ਚਲੋ
ਚੱਲ
ਜੈਡ ਬਲੈਕ ਕਰਾ ਰੱਖਿਆ ਬਾਬਿਓ ਜਮਾ।
ਮੋਟਰਾਂ ਨੂੰ ਦੇਖ ਕੇ ਉਹਨਾਂ ਸਮਝ ਲੈਣਾ ਵੀ ਮੈਂ ਯਾਰ ਲੈ ਕੇ ਲਾ ਦੇ, ਚੋਰੀ ਕਰਕੇ ਲੈ ਕੇ ਲਾ ਦੇ ਕਹਿੰਦਾ।
ਹਾਂ ਹਨਾ। ਚਲੋ ਆਏ
ਹਾਂ ਸਾਡੇ ਵਾਲੇ ਮੋਟਰਾਂ ਨੂੰ ਦੇਖ ਕੇ ਬਾਬਾ ਵੀ ਸੋਚਦਾ ਵੀ ਚੋਰੀ ਕਰਕੇ ਲੈ ਕੇ ਗਏ ਦਾ ਇਹ। ਓਏ ਕਲੋਲ ਹੋਈ ਨਾ
ਆਪਾਂ ਮਿੱਤਰੋ ਪਹੁੰਚ ਗਏ ਹੁਣ ਧੂਰੀ ਦੇ ਧੂਰੀ ਦੇ ਪੋਸਟ ਆਫਿਸ ਪਹੁੰਚ ਗਏ ਆਪਾਂ। ਇੱਥੋਂ ਪੈਸੇ ਕਢਾਉਣੇ ਸੀ ਆਪਣੇ ਨਾਲ ਦੇ ਮੁੰਡੇ ਨੇ। ਹਾਂ ਫਿਰਦੇ ਨੇ ਚੋਬਰ। ਬਣੂ ਕੰਮ ਕੇ ਤੇਰਾ ਨਾਂ?
ਅਠਾਈ ਨੂੰ
ਲੈ ਮਿੱਤਰੋ पैसा निकल चुका है और हम निकल रहे हैं नेक्स्ट मिशन की ओर। चलो गाइस हमला बोल जी आ चुका है रेलवे स्टेशन। ਉਹ ਮਿੱਤਰੋ ਚੱਲਦੇ ਹਾਂ ਹੁਣ ਆਪਾਂ ਫਿਰ ਅਗਲੇ ਮਿਸ਼ਨ ਵੱਲ। ਇੱਕ ਵਾਰ ਫੇਰ ਝਾਤੀ ਮਾਰ ਲਓ ਰੇਲਵੇ ਸਟੇਸ਼ਨ ਕਣੀ। ਦਿਖਾ ਦਈਏ ਲੁੱਕ। ਕੀ ਲੈਣਾ ਲਊ? ਦੁੱਧ ਮਿਲਕ ਲੈਣਾ?
ਨਹੀਂ ਮਿਲਦਾ।
How much? ਅੱਧਾ ਲੀਟਰ, ਅੱਧੀ ਦਰਜਨ ਦੇ ਦੇ ਯਾਰ।
ਅੱਧੀ ਦਰਜਨ, ਅੱਧੀ ਦਰਜਨ ਦਾ ਦੁੱਧ ਲੈਂਦੀ।
ਉਹ ਲਈਏ ਖੀਰ, ਲਈਏ ਖੀਰ ਤਾਂ ਰਹਿਣ ਯਾਰ, ਗਲ ਖਰਾਬ ਆ। ਆਓ ਖੜਾ ਮੁੰਡਿਓ,
ਇੰਨਾ ਲਵੇ ਨਾ, ਇੰਨਾ ਲਵੇ ਨਾ ਲੈ ਕੇ ਕੰਨ ਤੇ ਮੈਲ ਦਿਖਦੀ।
ਘੈਂਟ ਲੱਗਦਾ ਖੜਾ ਨਾ ਮੋਟਰਸਾਈਕਲ ਦੇ
ਆਹ ਕੀ ਘੈਂਟ ਲੱਗਦਾ ਖੜਾ ਹੋਊਗਾ।
ਸਰਾ ਹੀ ਆ। ਆਇਓ ਗਾਇਸ ਵੀਰੇ। ਮਿੱਤਰੋ ਆਪਾਂ ਇਹ ਸਮਾਨ ਆਪਣੇ ਯਾਰ ਦੋਸਤ ਨੂੰ ਫੜਾਉਣਾ ਸੀਗਾ ਨਾ, ਤੇ ਆਪਾਂ ਇਹ ਸਮਾਨ ਫੜਾ ਕੇ ਇਦੋਂ ਬਾਅਦ ਲੈਣ ਚੱਲਦੇ ਆ ਫੋਨ ਆਪਣੇ ਜਿਹੜਾ। ਚਲੋ ਫਿਰ
ਐਂ ਕਰ, ਇਹ ਜੀ ਪਰਚੂਨ ਦੀ ਦੁਕਾਨ ਤੇ ਮੈਂ ਚਾਹ ਬੱਤੀ ਫੜ ਲਿਆ ਵਾਂ।
ਹਾਂ ਚੱਲ ਚਾਹ ਬੱਤੀ ਚੱਲ, ਤੇਰੇ ਨਾਲ ਹੀ ਚੱਲਦਾ ਮੈਂ। ਹੈ ਓਏ ਲਬੂ, ਬਾਬੇ ਨੂੰ ਪੁੱਛ ਲੈ ਫਿਰ ਰਾਸਤਾ ਤੂੰ।
ਕਾਹਦਾ ਰਸਤਾ
ਹੈ ਬਾਬੇ, ਪਚਿੰਕੀ ਜਾਣਾ ਦੀ ਆਪਾਂ ਨੇ। ਪਚਿੰਕੀ ਪਚਿੰਕੀ ਪਚਿੰਕੀ
ਓਏ ਹੋ
ਜਾਣਾ ਦਾ ਪੁੱਛ ਲਾ। ਮੇਰਾ ਸਾਲਾ ਦੰਦ ਕੱਢਣ ਲੱਗ ਗਿਆ। ਓਏ
ਗੱਲਾਂ ਹੀ ਦੰਦ ਕੱਢਣ ਵਾਲੀ ਕਰਦਾ। ਇੱਕ ਪੁਸ਼ਅਪ ਵੀ ਦੇ ਦੋ,
ਸੌਂਦਾ ਤੈਨੂੰ? ਪਚਿੰਕੀ ਦਾ ਰਾਹ ਪੁੱਛ ਲੈ ਫਿਰ ਗਾਹਾਂ ਔਖਾ ਹੋਏਗਾ। ਇੱਕ ਸਟਿੰਗ ਵੀ ਲੈ ਲਾ।
ਇੱਕ ਸਟਿੰਗ ਦੇ ਦੋ ਬਸ।
ਜਾਰਜ ਪੂਲ ਪੁੱਛ ਲਾ ਨਹੀਂ ਫਿਰ।
ਹਾਂ ਉਹ ਸਾਹਮਣੇ ਰਿਹਾ ਜਾ ਉਹ ਸਾਹਮਣੇ
ਜਾਰਜ ਪੂਲ ਕਿੱਥੇ ਆ? ਓਏ ਹਾਂ ਸੱਚ,
ਉਹ ਰਿਹਾ ਜਾ।
ਅਸ ਨੂੰ ਜਾਰਜ ਪੂਲ ਘੁਮਾਈਏ।
ਪੈਸਾ।
ਸਟਿੰਗ ਪੀ ਲੋ ਗਾਇਸ।
ਇਸ ਸਿੰਘ ਇਸ ਸਿੰਘ ਆ ਫੜਾ ਦੇ ਲੈ।
ਚਲੋ ਚੱਲੀਏ। ਦੁਕਾਨ ਤੇ ਤਾਂ ਪਹੁੰਚ ਗਏ ਬਾਈ ਦੇ ਜੀ ਸਟਾਰ। ਫੋਨ ਲਾ ਰਹੇ ਹਾਂ, ਬਾਈ ਕਹਿੰਦਾ ਆਉਣਾ ਮੈਂ।
ਵਿਆਹ ਛੱਡ ਕੇ ਆਇਆ ਬੰਦਾ ਸਪੈਸ਼ਲ ਫੋਨ ਦੇਣਾ।
ਦੇਖ ਲੈ, ਫੋਨ ਦੇਣ ਵਾਸਤੇ ਬੰਦਾ ਵਿਆਹ ਛੱਡ ਕੇ ਆ ਰਿਹਾ, ਕੀ ਬਾਤ ਹੈ। ਕਰ ਰਹੇ ਹਾਂ ਫੋਨ ਆਪਾਂ ਇਹਨੇ ਬਾਈ ਨੂੰ। ਜੁੜੇ ਰਹੋ ਸਾਰੇ ਬਲੌਗ ਦੇ ਨਾਲ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਹਾਲੇ ਤੱਕ ਨਹੀਂ ਕੀਤਾ, ਚੈਨਲ ਕਰ ਲਿਓ ਸਬਸਕ੍ਰਾਈਬ। ਤਾਂ ਮੁੰਡਿਓ ਬਾਤ ਲੱਗਦਾ ਨਹੀਂ।
ਯਾ ਬੇਬੀ ਗੋ। ਉਹ ਹਲੇ ਵਿਅਸਤ ਆ ਨਾ ਹੱਦ ਫੋਨ।
ਆਪਾਂ ਨੇ ਬਾਈ ਦੀ ਦੂਸਰੀ ਦੁਕਾਨ ਤੇ ਆਇਆਂਗੇ, ਇੱਥੇ ਦੇਖੀਏ।
ਕੀ ਹਾਲ ਹੈ ਵੀਰੇ?
ਹੋਰ ਕੀ ਹਾਲ ਨੇ ਕੁਝ?
ਕੀ ਹਾਲ ਹੈ ਵੀਰੇ?
ਹੋਰ ਠੀਕ ਆ?
ਆ ਠੀਕ ਕਰ। ਠੀਕ ਹੈ ਜੀ, ਮੈਂ ਘੰਟੇ ਵਿੱਚ ਫੋਨ ਕਰ। ਹਾਂ
ਪਾਣੀ ਹੈ ਨਾ ਤੈਨੂੰ?
ਮੇਰਾ ਨੰਬਰ ਤਾਂ ਆ ਗਿਆ ਤੁਹਾਨੂੰ ਹੈ
ਹਾਂ ਹਾਂ
ਹਾਂ, ਤੁਹਾਡੇ ਕੋਲ ਨੰਬਰ ਆ ਗਿਆ।
ਤੇ ਪਹਿਲਾਂ ਵੀ ਹਾਂ ਤਾਂ ਮੈਨੂੰ ਫੋਨ ਬਾਅਦ ਵਿੱਚ
ਮੈਂ ਸਿਰਫ ਪਹਿਲਾਂ ਵੀ ਹਾਂ ਫੋਨ ਹਾਂ।
ਹਾਂ ਲੱਭੂ ਬਾਈ, ਇੱਥੇ ਮੈਨੂੰ ਫੋਨ ਵੀ ਘੱਟ ਲੱਗ ਰਹੇ ਨੇ।
ਹਾਂ ਬਈ, ਉਹ ਇਹ ਤਾਂ ਆਪਾਂ ਘਰੋਂ ਲੈ ਕੇ ਆਇਆ ਜਾ ਕੇ।
ਅਸਲ ਲੈ ਕੇ ਆਇਆ ਹਲੇ ਘਰੋਂ।
ਮੈਂ ਤੁਹਾਨੂੰ ਮੈਂ ਤੁਹਾਡੇ ਪਾਸ ਫੋਨ
ਸਪੈਸ਼ਲ ਵਿਚਾਰਾ ਵਿਆਹ ਛੱਡ ਕੇ ਆਇਆ ਆਪਣੇ ਵਾਸਤੇ।
ਐਪਲ
ਚਾਹ ਰਿਹਾ ਸੀਗਾ ਵੀ ਇੱਕ ਅੰਕਲ ਜੀ ਆ ਗਏ।
ਕਿੰਨੇ ਜੀਬੀ ਪਏ ਨੇ ਇਹ? ਕਿੰਨੇ ਜੀਬੀ ਆ?
ਚੌਂਹਠ।
ਚੌਂਹਠ।
ਟੱਕਣਾ ਪੁੱਛ ਲੈਣਾ, ਇਹਦਾ ਫੋਲਡ ਦੇਖ ਲਓ।
ਕਰੋ ਚੈੱਕ ਮੁੰਡੋ, ਲੈ ਖੋਲ ਕੇ ਇਹਨੂੰ।
ਪੀਸ ਮੈਂ ਤਿੰਨੇ ਗੋਲਡਨ ਜਾ ਕੇ ਲੈ ਗਿਆ। ਆਪਰ ਯਾਰ ਜਿਤਨੇ ਕਿ ਉਵੇਂ
ਇਹਦਾ ਕੀ ਕਰਨਾ ਹੈ?
ਇਹਦਾ ਪਰੇ ਪਰੇ
ਉਹ ਇੱਕ ਤਾਂ ਬਟਨ ਸੀ ਯਾਰ।
ਨਹੀਂ ਚੁਰਾਸੀ ਆ ਤਾਂ ਹੂੰ
ਸਾਈਡ ਵਾਲਾ ਦੇਖੀ ਆਵਾਜ਼
ਕਿੰਨੀ ਹਲਥਾ ਦੀ ਲੱਗੂ ਹੈ?
ਚੁਰਾਸੀ ਚੁਰਾਸੀ।
ਚੁਰਾਸੀ।
ਆ ਜਾ।
ਹੂੰ
ਆਪ ਕਿੱਟ ਪਾ ਕਿੱਟ ਚ ਕਿੱਟ ਨਾਲੇ ਉਹ ਡਾਕੂਮੈਂਟ ਤੱਕ ਕਿੱਥੇ ਨੇ ਆਈ ਪਾ।
ਰੋਜ਼ ਗੋਲਡਨ
ਉਹ ਵਾਇਰ ਲੈ ਲੈਣਾ ਮੈਂ।
ਆਹ ਕਲਰ ਸੋਹਣਾ ਲੱਗਦਾ ਨਾ ਯਾਰ, ਰੋਜ਼ ਯਾਰ।
ਨਵੀਂ।
ਕੀ ਚੱਕਰ ਆ ਯਾਰ?
ਜਿਸ ਮੈਂ ਡਿਸਪਲੇ ਓਰੀਜਨਲ ਆਹ ਉਹ ਕੀ ਡਿਸਪਲੇ ਓਰੀਜਨਲ ਪਵਾਉਣਾ
ਕੈਮਰਾ ਵੀ ਉਹ ਆ ਉਹਦੇ ਬੈਗ ਫੁੱਟੀ ਪਈ ਆ।
ਦੱਸ ਹੈ। ਇਹਦੀ ਡਿਸਪਲੇ ਓਰੀਜਨਲ ਪਵਾਉਣੀ, ਇਹਦੀ ਡਿਸਪਲੇ ਓਰੀਜਨਲ ਪਵਾਉਣੀ
ਇਹ ਰੱਖ, ਇਧਰ ਨੂੰ ਕਰੀ ਦੇਖਾਂ।
ਕਿਵੇਂ?
ਇਹਦੇ ਵਿੱਚ
ਛੱਡੀ।
ਨਾ
ਨਹੀਂ ਮੈਂ ਦੱਸ ਵੀ ਡਿਸਪਲੇ ਤੈਨੂੰ ਦੱਸ ਆਪਣੇ ਦੱਸ ਕੇ ਦੇ ਤੈਨੂੰ ਵੀ
ਇਹਦਾ ਉੱਪਰੋਂ ਮਿੱਤਰੋ ਆ ਫੱਟਾ ਹੋਇਆ ਦੇਖੋ, ਹਲਕਾ ਜਿਹਾ ਗੁੰਜਾ।
ਨਹੀਂ
ਡਿਸਪਲੇ ਓਰੀਜਨਲ ਤੇ ਕੇਟਰ ਵਾਲੀ ਸੈੱਟ ਵੀ ਉਹੀ ਕੁਛ ਹੁੰਦਾ।
ਨਹੀਂ, ਉਹ ਇੱਕ ਹਾਂ ਬਾਅਦ ਜਿਹੜਾ ਕੋ ਮਰਜ਼ੀ ਹੋਵੇ।
ਕੇਰਾ ਇੱਥੋਂ ਜਮਾ ਓਕੇ ਕਰਕੇ ਲੈ ਕੇ ਜਾਣਾ ਹੈ।
ਚੱਲ ਦੇ ਫਿਰ ਮੈਂ ਕਰਾ ਕੇ ਅੱਧੇ ਘੰਟੇ ਚ ਮੈਂ ਫ੍ਰੀ ਹੋ।
ਚੱਲ ਆ ਜਾ ਫਿਰ, ਚੱਲੀਏ ਆਪਾਂ।
ਚੱਲ ਫਿਰ ਮੈਨੂੰ ਫੋਨ ਕਰ ਲਈ।
ਚਲ ਆ ਰੱਖ ਲੈਣੇ ਬਈ ਨੰਬਰ।
ਤੂੰ ਉਰੀ ਆ ਫਿਰ, ਉਰੀ ਆ ਜਾ।
ਇੱਥੇ ਹੀ ਆ ਮੈਂ।
ਬਸ ਠੀਕ ਹੈ, ਫਿਰ ਤਾਂ ਪੱਕਾ ਲੈ ਕੇ ਆਵਾਂ, ਦੱਸ ਫਿਰ।
ਹਾਂ ਹਾਂ,
ਹਾਂ ਹਾਂ, ਲਿਆ ਲਿਆ,
ਲੈਣਾ ਹੀ ਆ ਹੁਣ ਤਾਂ, ਲੈਣਾ ਹੀ ਆ।
ਬਸ ਕੋਈ ਚੱਕਰ
ਫੋਨ ਤਾਂ ਲੈਣ ਹੀ ਆਇਆ ਆਪਾਂ।
ਅੱਜ ਲੈ ਕੇ ਜਾਣਾ।
ਇਹ ਬਾ ਬੁੱਟੀ ਜੇ ਵੀ ਗਈ।
ਹਾਂ,
ਆਇਆ
ਲੈ ਮਿੱਤਰੋ, ਆਪਾਂ ਨੇ ਤਿੰਨ ਫੋਨ ਦੇਖੇ, ਤਿੰਨ ਹੀ ਨਹੀਂ ਫਿੱਟ ਆਏ ਹੈਗੇ। ਦੋ ਫੋਨਾਂ ਦਾ ਡਾਊਟ ਨੇ ਬਾਹਲੇ ਜ਼ਿਆਦੇ ਕੈਮਰਿਆਂ 'ਚ, ਤੀਜਾ ਫੋਨ ਊਂ ਛਿੱਲਿਆ ਪਿਆ ਹੈਗਾ। ਕੀ?
ਆਪਾਂ ਉੱਥੇ ਤੱਕ ਜਾ ਕੇ ਆਉਣਾਗਾ, ਫਾਟਕਾਂ ਤੱਕ।
ਧੱਕਾ ਤਾਂ ਨਹੀਂ ਆਉਂਦਾ ਫਿਰ ਕੀ ਯਾਰ
ਆ ਫਾਟਕਾਂ ਤੱਕ ਆ ਗਿਆ, ਆ ਥਾਣੇ ਤੱਕ।
ਚੱਲ ਮੇਰੀ ਗੱਲ ਸੁਣੋ, ਉਰੇ ਆਓ। ਓਏ ਮੇਰੀ ਗੱਲ ਸੁਣੋ, ਓਏ ਗੱਲ ਹੁਣ ਆ ਜਾ ਉਰੇ, ਨਾਲੇ ਮਾੜਾ ਉਹਦੇ ਨਾਲ ਦੇ ਗੇੜਾ ਮਾਰ ਕੇ ਉਹੀ ਆ ਭੱਜਿਆ ਜਾ।
ਆਸ ਪਾਸੇ ਮੁੜ ਕੇ ਆਉਂਦੇ ਹੈਗੇ। ਚੱਲ ਤੁਰਕੀ ਚੱਲਦੇ ਫਿਰ ਆਪਾਂ, ਤੁਰਕੀ ਵਗ ਜਾ।
ਆ ਜਾਓ ਆ ਜਾਓ ਆ ਜਾਓ। ਤੇ ਮਿੱਤਰ ਹੁਣ ਆਪਾਂ ਨਾ ਨਾ ਹੈ ਨਹੀਂ ਫੋਨ ਸੈੱਟ ਨਹੀਂ ਹੈਗੇ। ਹੁਣ ਆਪਾਂ ਇੱਕ ਵਾਰ ਕੇਰਾ ਜੈਨ ਵਾਲੇ ਕੋਲੇ ਟਰਾਈ ਮਾਰ ਲਈਏ, ਫੋਨ ਉਹਦੇ ਵੀ ਵਧੀਆ ਹੁੰਦੇ ਨੇ।
ਉਹ ਜਿਹੜਾ ਨਾਲ ਆ ਤੇ ਖੁਸ਼ੀ ਇੱਧਰ ਪਰਾਂ ਵਾਲੇ ਪਾਸੇ ਉਹ
ਉਹਦੇ ਉਹਦੇ ਕੋਲ ਨਹੀਂ ਸੈੱਟ ਹੋਈ।
ਕਾਲੂ ਉਧਰ ਫਸੇ ਪਏ ਨੇ ਬਾਈ ਲਵੇ, ਪਰ ਲੱਗਦੇ ਵੱਡੇ ਮਾਡਲ ਹੀ ਨੇ ਮੈਨੂੰ ਨਾ।
ਐਕਸਾ ਕਰਨਾ ਸਾਡੇ ਕੋਲ।
ਐਕਸ ਆਰ ਮਿਲ ਜੂਗਾ।
ਇਲੈਵਨ ਪਿਆ, ਇਲੈਵਨ ਦੇਖ ਲਾ ਓਏ।
ਲੈ ਬੰਦੇ ਦੇ।
ਹੈ ਗੋਲੂ, ਇਲੈਵਨ ਦੇਖ ਲਾ।
ਬੈਟਰੀ ਚੇਂਜ ਹੈ ਇਹਦੀ?
ਆ ਕਿਹੜਾ ਐਕਸਾ ਤੇਰੇ ਹੱਥ 'ਚ?
ਕਿੰਨੀ ਹੈ?
ਸੌ
ਦੇਖਾ ਹੁਣੇ
ਅੱਸੀ ਲੈਣਾ।
ਉਹ ਜਮੀ ਘਸਿਆ ਪਿਆ।
ਕੋਈ ਲੈਵਲ ਹੋਵੇ ਜਾਂ ਹਨਾ ਹਨਾ ਲੈਵਲ ਦਿਖਾ ਦੋ।
ਇਲੈਵਨ ਦੇਖ ਲਾ। ਦੋ ਦੁਕਾਨਾਂ ਦਾ ਮੁੜਿਆ ਮਿੱਤਰੋ, ਫੋਨ ਦੇ ਦੇ ਆਏ ਨਹੀਂ ਫਿੱਟ।
ਉੱਥੇ
ਇਹਲੇ ਵੀ ਦੇਖ ਲੈ, ਚੱਲ ਤੀਜੇ ਬੰਦੇ ਲਵੇ, ਇਹਦੇ ਲਵੇ ਦੇਖਦੇ ਹਾਂ ਹੁਣ ਫੋਨ ਕਹੇ ਜਾਂ ਕੀ ਗੱਲਬਾਤ ਆ ਕੀ ਨਾ। ਤੇ
ਹੈ ਐਕਸੈਸ ਗੋਲਡ ਕਲਰ।
ਨਾ ਕਹੇ ਜੇ ਕੈਮਰਾ ਲਿਆਉਣ ਲੱਗੇ ਨਾ ਐਂਡਰਾਇਡ ਵਾਲੇ ਬੁਰੇ ਲੱਗਦੇ ਨੇ।
ਕੈਮਰੇ ਵਾਲਾ ਲੱਗਦਾ।
ਫੋਨ ਚੈੱਕ ਕਰੋ ਤੁਸੀਂ ਮਿੱਤਰੋ, ਸਾਡਾ
ਤੂੰ ਮਾਸਕ ਲੈ ਆਇਆ
ਜਮੀ ਸਿੱਲਿਆ ਪਿਆ ਫੋਨ ਜਮੀ। ਆਹ ਤਾਂ ਦੇਖ,
ਹਾਂ ਹਾਂ, ਮੈਨੂੰ ਵੀ ਦੇ ਦੇ, ਕਿਹੜੇ ਘਰੇ ਪਏ ਨੇ।
ਲਾ ਦੇ ਟਾਈਮ ਨਾਲ ਹੀ ਪਰਾਂ ਸਾਈਡ ਜੇ ਉੱਤੇ। ਤਿੰਨ ਚਾਰ ਦੁਕਾਨਾਂ ਤੇ ਗੇੜੇ ਖਾਣ ਤੋਂ ਬਾਅਦ ਸਾਡੇ ਫੋਨ ਕੋਈ ਆਇਆ ਫਿੱਟ ਹੈ ਨਹੀਂ ਹਲੇ। ਤੇ ਹੁਣ ਅਸੀਂ ਕਿੱਥੇ ਕੀ ਲੈਣ ਜਾਂਦੇ ਆ?
ਆ ਪਿਆ ਗਾ Vivo T two Pro
ਹੁਣ ਆਪਾਂ ਲੈ ਕੇ ਆਉਣੇ ਆਗੇ ਐਂਡਰੋਇਡ ਫੋਨ, ਡੱਬਾ ਬੰਦ। ਹੁਣ ਉਹਦੀ ਸਲਾਹ ਬਣ ਗਈ।
ਪੰਦਰਾਂ ਹਜ਼ਾਰ ਦਾ।
ਗੱਲ ਪਤਾ ਕੀ ਆ, ਜਿਹੜਾ ਆਪਾਂ ਫੋਨ ਲੈਣੇ ਆ ਯਾਰ, ਫੋਨ ਲੈਣਾ ਐਕਸਐਸ ਲੈਣਾ ਜਾਂ ਇਲੈਵਨ ਲੈਣਾ ਹਨਾ, ਹੁਣ ਇੰਨੇ ਮਾਡਲ ਪੁਰਾਣੇ ਨੇ ਤੇ
ਇਹ Vivo ਦਾ ਫਿਰ ਮੇਰਾ ਵੀ ਨਹੀਂ ਪੁੱਛਾਂ। ਹਾਂ
ਆਹ ਥੋੜਾ ਲੈ
ਜਿਹੇ ਆਪਾਂ ਭਾਲਦੇ ਆ ਉਹੋ ਜਿਹਾ ਮਿਲਦਾ ਹੈ ਨਹੀਂਗਾ। ਤੇ ਫਿਰ ਤਾਂ ਹੁਣ ਐਂਡਰੋਇਡ ਲੈਣ ਸੀ, ਫਿਰ ਦੇਖੀ ਆਪਾਂ ਐਂਡਰੋਇਡ ਹੀ ਲੈਂਦੇ ਆ ਹਨਾ।
ਹਾਂ, ਪੁਰਾਣੇ ਫੋਨ ਐਕਸੈਸ ਯਾਰ, ਇੱਕ ਤਾਂ ਹੈਗਾ ਫੋਰ ਜੀ ਹੈਗਾ, ਐਂਡਰੋਇਡ ਏਦਾਂ ਵੀ ਫਾਈਵ ਜੀ ਮਿਲ ਜੂਗਾ।
ਹਾਂ ਹਾਂ, ਤੇ ਹੁਣ ਆਪਾਂ ਦੇਖਦੇ ਆਂਗੇ ਆਪਾਂ ਐਂਡਰੋਇਡ ਫੋਨ, ਆਪਾਂ ਹੁਣ ਸੈਮਸੰਗ ਵਾਲਿਆਂ ਦੀ ਉੱਥੇ ਹੀ ਚੱਲਦੇ ਆਂ ਕੰਪਨੀ 'ਚ, ਉੱਥੋਂ ਹੀ ਲੈ ਕੇ ਆਵਾਂਗੇ। ਚਲੋ ਚੱਲੀਏ ਫਿਰ। ਲੈ ਮਿੱਤਰੋ, ਆਹ ਪੀਸ ਦੇਖ ਰਿਹਾ ਹਾਂ ਸੈਮਸੰਗ ਦਾ A sixteen ਆ ਲੱਗੂ ਇਹ A sixteen ਛੇ ਇੱਕ ਸੌ ਅਠਾਈ ਸੋਲਾਂ ਹਜ਼ਾਰ ਰੁਪਏ ਚ।
ਇਹ ਸਿਸਟਮ
ਉੱਧਰ ਸਾਡਾ ਸਾਡਾ ਬੰਦਾ ਸਲਾਹ ਕਰਦਾ ਹੈ, ਕਿੱਧਰ ਗਿਆ ਉਹ?
ਪਤਾ ਨਹੀਂ ਖੋ ਗਏ।
ਸੋਹਣਾ ਯਾਰ ਫੋਨ ਤਾਂ ਇਹ ਵੀ ਠੀਕ ਹੈ।
ਹੂੰ
ਵਾਟਰਪ੍ਰੂਫ ਡਸਟ ਪ੍ਰੂਫ ਹੈ।
ਹੋ ਗਈ। ਹਾਂ, ਉਹਨੇ ਪਹਿਲਾਂ ਵੀਡੀਓ ਬਣਾ ਕੇ ਭੇਜਦੀ ਇੱਧਰ ਘਰੇ। ਸੋਹਣਾ ਹੈਗਾ ਨਾ।
ਹੋਰ ਕਲਰ ਤਾਂ ਨਹੀਂ ਉਹਨਾਂ ਵਿੱਚ?
ਹੈਗੇ ਨੇ ਕਲਰ ਤਾਂ।
ਪੁੱਛ ਲਓ ਕਲਰ ਕਿਹੜੇ ਕਿਹੜੇ
ਬਲੈਕ ਮਿਲ ਜੂਗਾ, ਬਲੈਕ।
ਇਹ ਮਿੱਤਰੋ, ਦੋ ਫੋਨਾਂ ਦੇ ਵਿੱਚ ਝਾੜ ਗਿਆ। ਇੱਕ ਆਹ ਇੱਕ ਆਹ ਸੀਗਾ, ਦੋਹਾਂ ਦੇ ਵਿੱਚੋਂ ਇੱਕ ਕਰਨਾ ਸਿਲੈਕਟ। ਕਿਹੜਾ ਕਰਤਾ ਹੁਣ ਫਿਰ?
ਸੋਲਾਂ।
ਸੋਲਾਂ। ਆਹ ਪਾਰਟੀ ਹੋ ਗਈ ਲੈ ਫਿਰ ਹੈ, ਹੁਣ ਇੱਥੇ ਹੋ ਗਈ।
ਸੋਲਾਂ ਦਾ ਫੋਨ ਹੋ ਗਿਆ, ਹਜ਼ਾਰ ਦੀ ਪਾਰਟੀ ਹੋ ਗਈ, ਸਤਾਰਾਂ ਹਜ਼ਾਰ ਚ ਪੈ ਗਿਆ।
ਹਜ਼ਾਰ ਸਤਾਰਾਂ ਚ ਪੈ ਗਿਆ।
ਹੈ
ਤਾਂ ਖੋਲ ਦੇ ਵੀ ਬਸ ਫਿਰ ਤਾਂ।
ਕਰਨਾ ਨਾ, ਖੜਦਾ ਖੜਦਾ।
ਆਹ ਤਾਂ ਰੱਖ ਹੀ ਦੇ ਲੈ ਬਈ।
ਆ ਲੈ।
ਗਿਣਤੀ ਦੁਬਾਰੇ ਫੇਰ ਮਾਰ ਲਾ, ਕਿਤੇ ਨੋਟ ਵੱਧ ਪਾ ਕੇ ਜੀ ਪੰਜ ਸੌ ਦਾ ਹੈਂ।
ਐ ਤਾਂ ਦੋ ਹੱਥਾਂ ਦੀ ਉੱਤੇ ਜੇਬ ਜਾਊਗਾ, ਐ ਕਿਵੇਂ ਮਾਰ ਦੂੰ?
ਦੋ ਹੱਥ ਗਾਂ ਵੀ ਨੇ।
ਹਾਂ, ਐ ਕੋਈ ਚੱਕਰ ਨਹੀਂ ਹੈਗਾ ਵੀਰੇ, ਭਾਈਆਂ ਨਾਲ ਹੈ ਉਹ ਨਹੀਂ ਕਰਦੇ।
ਨਾਲ ਦਾ ਮਜ਼ਾਕ ਕਰਦੇ ਆ ਵੀਰੇ।
ਹਾਂਜੀ, ਠੀਕ ਹੈ ਜੀ, ਓਕੇ ਜੀ।
ਅਨਬਾਕਸਿੰਗ ਕਰਤਾ ਹੈ।
ਕਰਦੇ ਕਰਦੇ ਅਨਬਾਕਸਿੰਗ। ਚਲੋ ਤਾਲੀਆਂ ਤਾਲੀਆਂ।
ਤੇ ਵਿਚਾਲੇ ਚੱਲਦੇ ਆ।
ਐ ਹੈ ਹਾਂ ਹਾਂ
ਖੜ ਉੱਪਰ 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 ਆਹ ਕੀ ਖੁੱਲੂ ਆਪਾਂ ਨੂੰ।
ਹਾਂ ਆਜੀ ਡਾਟਾ ਕੇਬਲ ਆ ਗਈ ਵੀਰੇ ਵਿੱਚ।
ਕੇਵਲ ਵਿੱਚ ਵੀ
ਠੀਕ ਆ ਵੀਰੇ। ਡਾਕਟਰ ਵੀਰੇ ਦਾ
ਅਡਾਪਟਰ ਤੁਹਾਨੂੰ ਅੱਡ ਲੈਣਾ ਪਊਗਾ ਬਾਈ ਜੀ।
ਸਮਾਨ ਕਿਸੇ ਨਾਲ ਵੀ ਨਹੀਂ ਆਉਂਦਾ,
ਅਡਾਪਟਰ ਇਹਨਾਂ ਨਾਲ ਆਉਣੋਂ ਹਟ ਗਏ ਬਈ। ਹੈ ਵੀਰੇ, ਅਡਾਪਟਰ ਇਹਨਾਂ ਨਾਲ ਵੀ ਆਉਣੋਂ ਹਟ ਗਏ।
ਹਾਂਜੀ,
ਕਿਸੇ ਨਾਲ ਨਹੀਂ ਆਉਂਦਾ ਹੁਣ ਤਾਂ ਡਾਕਟਰ।
ਕਮਾਲ ਆ ਯਾਰ,
ਮਾਲ ਤਾਂ ਤੁਸੀਂ ਕਰੀ ਜਾਂਦੇ ਹੋ ਦਿਮਾਗ।
ਮੈਂ ਗਵਰਨਮੈਂਟ ਨੇ ਬੰਦ ਕਰਤੇ, ਮਤਲਬ ਸਭ ਦੀ ਸੀ ਟੂ ਸੀ ਆਉਣ ਲੱਗ ਗਏ।
ਹੋਰ ਬਈ ਫੋਨ ਸੋਹਣਾ ਨਾ।
ਘੈਂਟ ਹੈ।
ਹੁਣ ਉਹ ਲੁੱਕ ਵਾਈਜ਼ ਬਹੁਤ ਸੋਹਣਾ ਯਾਰ ਵੀਰੇ,
ਫੋਨ ਬਹੁਤ ਵਧੀਆ, ਕੁਆਲਿਟੀ ਵਧੀਆ ਹੈ।
ਹਾਂ
ਦਿੱਕਤ ਨਹੀਂ ਹੈਗੀ।
ਉਹ ਆਣਾ ਬਈ ਇਹ ਉਹ ਹਲਕਾ ਮੋਟਾ ਜਿਹਾ ਪਾਣੀ ਪੂਣੀ ਲੱਗ ਜੇ, ਜਿਵੇਂ
ਪਤਾ ਕੀ ਹੈ ਵੀਰੇ, ਆਈਫੋਨ ਵਾਲੀ ਲੁੱਕ ਪੈਂਦੀ ਇਹਦੀ।
ਦੇਖਾ ਇਹਦੀ ਬੈਕ ਤੋਂ ਲੁੱਕ।
ਭਾਂਡੇ ਭੁੰਡੇ ਮਾਂ ਮੂੰਹ ਜੇ ਹੱਥ ਗਿੱਲੇ ਰਹਿੰਦੇ ਨੇ, ਕੁਝ ਨਹੀਂ ਹੁੰਦਾ ਇਹਨੂੰ।
ਹੂੰ ਹਲਕਾ ਬਹੁਤ ਆ ਯਾਰ ਹੁਣ।
ਦੇਖ ਲਓ, ਬੈਟਰੀ ਬੂਟਰੀ ਹੈਗੀ ਹੈ।
ਲੈ ਇਹਦੇ ਖਾਲੀ।
ਆਹ ਹਲਕਾ ਇੰਨਾ ਦਾ ਨਹੀਂ, ਬਹੁਤ ਵਧੀਆ ਕਰਤੀ ਵੀਰੇ ਫੋਨ। ਹੁਣ ਆਹ ਡੱਫਲ ਜੇ ਫੋਨ ਨਹੀਂ ਭੈਣ ਦੇ ਯਾਰ ਦੇ ਇਹਨਾਂ ਨੂੰ ਵੀ ਵਜਨ ਲੈ ਲੈਂਦਾ ਬੰਦੇ ਨੂੰ।
ਹਾਂ ਹੂੰ ਸਹੀ ਗੱਲ ਆ।
ਜੇ ਕਿਤੇ ਇੱਕ ਜਗ੍ਹਾ ਦੋ ਪਾਣੀ ਪੈਣ, ਖਤਮ ਹੈ ਕਹਾਣੀ।
ਹਾਂ, ਆਹ ਤਾਂ ਵੀਰੇ ਜ਼ਿਆਦਾ ਬਜਟ 'ਚ ਆ ਜਾਂਦਾ ਹੋਊ ਨਾ।
ਆ ਆਹ ਤਾਂ ਬੜਾ ਮਹਿੰਗਾ ਪੈ ਜਾਂਦਾ ਵਾ।
ਕੀ ਕੀ ਪ੍ਰਾਈਸ 'ਚ ਆਉਂਦਾ ਇਹ?
ਇਹ ਹੋ ਡੇਢ ਦਾ ਨਾ ਬਈ, ਡੇਢ ਡੂਢ ਦਾ।
ਡੇਢ ਡੂਢ ਦਾ ਹੋਊ।
ਬਾਈ ਹੋ ਡੇਢ ਦਾ ਹਨਾ।
ਨਹੀਂ, ਇਹ ਤਾਂ ਬਾਈ ਹੈ ਵੀਰੇ, ਇਹ ਤਾਂ ਹੁਣ ਬੰਦ ਹੋ ਗਿਆ ਵੈਸੇ।
ਹੂੰ
ਹੁਣ ਤਾਂ ਚੌਵੀ ਅਲਟਰਾ ਆ ਗਿਆ ਇੱਕ।
ਪੱਚੀ ਅਲਟਰਾ ਆ ਗਿਆ।
ਹਾਂ, ਪੱਚੀ ਆ ਗਿਆ, ਸੌਰੀ ਗੱਲ ਤਾਂ ਅੱਜ ਪੱਚੀ ਦਾ ਲਾਂਚਿੰਗ ਹੋ ਗਈ ਕੱਲ, ਕੱਲ ਲਾਂਚਿੰਗ ਹੋ ਗਈ ਪੱਚੀ ਦੀ।
ਪੱਚੀ ਅਲਟਰਾ ਫੋਨ ਤਾਂ ਵੀ ਸੋਹਣਾ ਲੱਗ ਰਿਹਾ ਯਾਰ ਆਵੇ,
ਪਰ ਇਹ ਮੇਰੇ ਨਾਲ ਬਹੁਤ
ਬਾਈ ਉਹਨਾਂ ਦੀ ਸਾਲੇ ਦੀ ਕਲੇ ਕੈਮਰਾ ਕਲੈਰਿਟੀ ਕੀ ਬਾਤ ਆ ਬਾਈ, ਭੈਣ ਚੋ ਆਈਫੋਨ ਮਾਰ ਦੂੰਗੀ ਹੈਗੀ।
ਸਕਰੀਨ ਸੋਹਣੀ ਆ। ਹੂੰ ਨਹੀਂ ਤਾਂ ਗੱਲ ਹੈਗੀ ਆ ਬਈ।
ਤੇਰਾ ਆਈਫੋਨ ਕਿਹੜਾ ਵੀਰੇ ਤੇਰੇ ਲਵੇ?
ਇਹ ਤੇਰਾਂ ਵੀਰੇ,
ਇਹਦੀ ਜ਼ੂਮਿੰਗ ਕਿੰਨੀ ਕੁ ਹੋਊਗੀ?
ਪਤਾ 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 ਮੈਨੂੰ
ਇਹਦਾ ਪੰਜ ਐਕਸ ਹੈ, ਪੰਜ ਐਕਸ
ਭੈਣ ਦਾ ਯਾਰ ਨਜ਼ਾਰਾ,
ਇੱਕ ਆ ਸੀਗਾ ਨਾ ਇੱਕ।
ਹੈ ਇਹਦਾ।
ਭੈਣ ਚੋ ਸੌ ਐਕਸ ਹੈ ਜੀ ਸਾਡੇ ਵਾਲੇ ਦੀ।
ਤੇ ਇਹ ਫੋਲਡ ਹੁੰਦਾ ਨਾ ਵੀ ਉਹੀ ਆ।
ਹਾਂਜੀ, ਹਾਂ ਉਹੀ ਉਹੀ ਉਹੀ।
ਫੋਲਡ ਹੁੰਦਾ ਉਹੀ ਆ ਇਹ।
ਇਹਦਾ ਬੜਾ ਸੋਹਣਾ।
ਇਹਦਾ ਕੀ ਰੇਟ ਆ ਬਈ? ਇਹ ਬੰਦੇ ਆਪਾਂ ਨੂੰ ਪੈਂਦਾ ਹੈਗਾ ਇੱਕ ਪੰਤਾਲੀ ਦੇ ਲਵੇ।
ਠੀਕ ਹੈ। ਇਹ ਭੈਣ ਦਾ ਯਾਰ ਜਿਹੜੀ ਚੀਜ਼ ਜਿਹਨੇ ਆਹ ਚਲਾ ਲਿਆ, ਸੈਮਸੰਗ ਚਲਾ ਲਿਆ, ਅਦਰਵਾਇਜ਼ ਤਾਂ ਚਲਾਉਂਦਾ ਨਹੀਂ ਕੋਈ।
ਹੂੰ ਹੂੰ ਇਹ ਤਾਂ ਹੈ ਹੀ ਗੱਲ ਬਈ।
ਸਾਈਡਾਂ ਬੱਚੇ ਰਹਿ ਜਾਂਦੇ ਨੇ ਇਹਦੇ ਨਾਲ।
ਤੂੰ ਦੱਸ ਵੀ ਆਹ ਦੇਖ, ਆਹ ਲੈਣਾ ਕਾ ਆਹ ਲੈਣਾ?
ਜਿਹੜਾ ਮਰਜ਼ੀ ਚੜਾ ਲਾ, ਆਹ ਚੜਾ ਲਾ ਇੱਧਰਲਾ।
ਚੜਾ ਕੇ ਦੇਖ ਲਈ।
ਇਹਦਾ ਸਾਲਾ ਮਿੰਨੀ ਲੈਪਟਾਪ ਹੈ।
ਸਾਡੇ ਪਿੰਡ ਦਾ ਵੀ ਮੁੰਡਾ ਹੈਗਾ, ਉਹਨੂੰ ਉਹ ਅੱਜ ਤੋਂ ਅੱਠ ਸਾਲ ਪਹਿਲਾਂ ਸੱਤਰ ਸੱਤਰ ਹਜ਼ਾਰ ਦੇ ਸੈਮਸੰਗ ਲੈ ਕੇ ਆਂਦਾ ਸੀਗਾ,
ਹਾਂ ਹਾਂ
ਫੇਰ ਉਹ ਵੀਰੇ ਉਹ ਬੰਦਾ ਨਹੀਂ ਚਲਾ ਸਕਦਾ ਹੈਗਾ।
ਸੱਤ ਅੱਠ ਸਾਲ ਪਹਿਲਾਂ। ਉਹਨੇ ਅੱਜ ਉਹਨੇ ਅੱਜ ਤੱਕ ਆਈਫੋਨ ਨਹੀਂ ਲਿਆ, ਆਈਫੋਨ ਨਹੀਂ ਲਿਆ।
ਬਈ ਸਾਰੀਆਂ ਗੱਲਾਂ ਸਾਡੇ ਪਹਿਲਾਂ ਮੇਰੀ ਗੱਲ ਸੁਣ।
ਹਾਂਜੀ ਬੋਲੋ।
ਆ ਇਹ ਬੰਦੇ ਦੀ ਨੀਂਦ ਤੋਂ ਕੁਝ ਲੈ ਲਿਆ।
ਹਾਂ ਲੋ ਜੀ, ਹਾਂ ਹਾਂ ਬਾਕੀ ਰੱਖਿਆ ਨੇ। ਉਹ ਜਾ ਯਾਰ
ਆਪਣੇ
ਡਬਲ ਵੀ ਠੀਕ ਆ।
ਸਾਡੇ ਬੰਦੇ ਨੂੰ ਗਜਰੇਲਾ ਖਵਾ।
ਇਹ ਕਹਿੰਦਾ ਤੇਲ ਦੇ ਮੁਸ਼ਕ ਆ ਰਹੀ ਹੈ ਅੱਜ ਤਾਂ, ਹੁਣ ਤੋਂ ਵਿਹਲਾ ਪਿਆ ਹੁੰਦਾ ਇਹ।
ਮਿੱਤਰੋ ਕਲੋਲ ਹੋ ਗਈ। ਉਹਨਾਂ ਫੋਨ ਲੈਣ ਦਾ ਚਾਹ ਨਹੀਂ ਜਿੰਨਾਂ ਨੂੰ ਗਜਰੇਲੇ ਕਣੀ ਦੇ ਕੇ ਖੁਸ਼ ਹੋ ਰਿਹਾ।
ਤਾਂ ਹੀ ਤਾਂ ਫੋਨ ਲਿਆਗਾ,
ਤਾਂ ਹੀ ਬਾਈ ਉਧਰ ਨੂੰ ਜਾਈ ਜਾਂਦਾ ਬਸ।
ਤਾਂ ਹੀ ਤਾਂ ਹੀ ਉਹ ਉਹ ਐ ਦੇਖਦਾ ਵੀ ਵਿੱਚ ਕੀ ਕੁਛ ਲੱਗਾ ਹੈ ਉੱਤੇ।
ਤਾਂ ਹੀ ਤਾਂ ਫੋਨ ਲਿਆਗਾ, ਤਾਂ ਹੀ ਤਾਂ ਖਰਚਾ
ਉਹ ਪਿਆ। ਆਪਾਂ ਲਵੋ ਹੋ ਕੇ ਦਿਖਾ ਦਿੰਦੇ ਆ ਦ੍ਰਿਸ਼। ਆ ਦੇਖ, ਆਹ ਗਜਰੇਲੇ ਕਣੀ ਧਿਆਨ ਆ ਮੁੰਡੇ ਦਾ।
ਹਾਂਜੀ
ਲੈ ਲਬੂ ਓਏ, ਸੁਣ ਮੈਂ ਖਵਾਉਣਾ, ਖਾਓ ਯਾਰ, ਮੇਰੇ ਵੱਲੋਂ ਪਾਰਟੀ, ਮੇਰੇ ਵੱਲੋਂ ਪਾਰਟੀ ਖਾਓ ਯਾਰ।
ਹਾਂ ਤੁਸੀਂ ਖਾਓ ਪਾਰਟੀ। ਨਾ ਕੱਟੀ ਨਾ ਵੀਰੇ, ਕੱਟੀ ਨਾ ਇਹਨੂੰ, ਕੁਛ ਨਾ ਕੱਟੀ ਇਹਦਾ।
ਕਰਦੇ ਆ।
ਤੇ ਕੱਟ ਚੱਕ ਲੈ ਇੱਕ ਪੀਸ, ਸੰਗਦਾ ਕਿਉਂ ਯਾਰ? ਮੈਂ ਪਾਰਟੀ ਕਰਦਾ ਤੁਹਾਨੂੰ। ਲੈ ਓਏ
ਇਹ ਕਵਰ, ਇਹ ਕਵਰ ਕਿਉਂ ਹੁੰਦਾ ਗਾ ਵੀਰੇ? ਆ ਦੇ, ਇਹ ਜਿਹੜਾ ਨੀਚੇ ਨਹੀਂ ਲੱਗੂਗਾ ਸੈੱਟ ਤੇਰਾ।
ਚੱਲ ਬਸ, ਭਾਂਡੇ ਦਾ ਮੂੰਹ ਖੁੱਲਾ ਹੁਣ ਤੂੰ ਕਿਉਂ ਹੱਫਲਦਾ?
ਵੀਰੇ ਕੀ ਨਾਮ ਕੀ ਨਾਮ ਤੇ ਬਿੱਲ ਕੱਟਣਾ ਵੀਰੇ?
ਸਹਿਜ
ਲੈ ਵੀਰੇ ਤੁਸੀਂ ਵੀ ਚੱਕ ਲਓ ਯਾਰ ਹੁਣ ਨਾਲ ਸਾਡੇ ਨਾਲ ਖਾਓ ਖਾਓ।
ਨਾ ਚੱਕੋ ਚੱਕੋ ਚੱਕੋ, ਖਾਓ ਖਾਓ ਯਾਰ, ਅਸੀਂ ਹੁਣ ਹੀ ਖਾ ਕੇ ਹਟੇ ਵੀਰੇ।
ਵੀਰੇ ਸਪੈਲਿੰਗ ਬੋਲੋ।
ਹੁਣ ਤਾਂ ਰੋਟੀ ਖਾਣਾ ਟਾਈਮ ਹੈਗਾ।
ਲੈ ਮੈਂ ਆਪਾਂ ਵੀ ਚੱਕ ਲਈਏ। ਮੋਟਾ ਜਿਹਾ ਪੀਸ।
ਕਾਫੀ ਜਲ ਖਾ ਲੈ ਲੱਗੀ ਆ
ਪਿੰਡ ਰਾਜੋ ਮਾਜਰਾ,
ਚਾਰ ਚਾਰ ਚਾਰ
ਉਨੱਤੀ ਚਾਰ
ਹੂੰ ਘੈਂਟ ਆ ਨਾ।
ਰਾਜੋ ਮਾਜਰਾ
ਪੈਟਰੋਲ ਦੀ ਸਮੈਲ ਕਿਉਂ ਆ ਰਹੀ ਹੈ, ਤੇਲ ਦੇ ਦੀ? ਇਹ ਕੀ ਚੱਕਰ ਆ?
ਆਈ ਗਈ
ਉੱਪਰ ਸਾਰੇ ਭੈਣ ਦਾ ਡੱਬੇ ਡੱਬੇ ਹੁਣ ਤਾਂ ਬੰਦਿਆਂ ਨੂੰ ਚੜੀ ਜਾਂਦੇ ਆ ਕਿ ਧੁੱਪ ਚ
ਉਹ ਗੁਲਾਬ ਜੜ ਗਈ ਉਹ।
ਹੂੰ
ਕਰਾਰੇ ਨਿਕਲਦੇ ਹੁਣ।
ਚੱਲੀਏ ਮੁੰਡੇ,
ਓਕੇ ਵੀਰੇ, thank you.
Okay sir, thank you.
ਚਲੋ ਵੀ ਮੁੰਡੇ ਪੀਓ ਚਾਹ ਪਤਾ।
Okay bro, see you again. ਚਲੋ ਗਾਇਸ ਵੀਰੇ, ਆਜ ਤੋਂ ਪਾਰਟੀ ਬਣਤੀ ਹੈ।
Phone set ਸੋਹਣੇ ਨੇ।
ਹੁਣ ਮੇਰੀ ਗੱਲ ਸੁਣੋ, ਗੱਲ ਸੁਣੋ, ਮੇਰੀ ਗੱਲ ਸੁਣੋ।
ਕਵਰ ਵੀ ਘੈਂਟ ਦਿੱਤਾ ਨਾ।
ਓਏ ਗਜਰੇਲਾ ਹੁਣ ਤੁਹਾਨੂੰ ਮੈਂ ਖਵਾਤਾ ਮੇਰੇ ਵੱਲੋਂ, ਹੁਣ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਪਾਰਟੀ ਕੀ ਆ ਤੁਸੀਂ ਉਹ ਦੱਸੋ।
ਤੈਨੂੰ ਤੈਨੂੰ ਸੰਤਰੇ ਲੈ ਕੇ ਦਿੰਦੇ ਆ ਸੀ। ਸੰਤਰਾ ਚੱਲ ਕੇ ਨੂਨ ਲਾ ਕੇ ਖਾਈ।
ਤੈਨੂੰ ਅੱਧਾ ਕਿਲੋ ਸੰਤਰੀ ਲਾ ਦਿੰਦਾ ਹੈਗਾ। ਹੁਣ ਕੰਮ ਬੋਲੋ ਕੀ ਆ, ਪਿੰਡ ਜਾਣਾ ਆਪਾਂ ਨੇ।
ਨਾ ਨਾ, ਆਪਾਂ ਬਰੱਸ਼ ਹੀ ਮੋੜ ਕੇ ਆਉਣੇ ਵੀ ਯਾਰ।
ਓਕੇ ਮਿੱਤਰੋ, ਹੁਣ ਫੋਨ ਆਪਾਂ ਨੇ ਲੈ ਲਿਆ ਤੇ ਹੁਣ ਆਪਾਂ ਇੱਕ ਕੰਮ ਹੋਰ ਰਹਿ ਗਿਆ ਆਪਣਾ ਧੂਰੀ 'ਚ, ਫਿਰ ਆਪਾਂ ਚੱਲਦੇ ਆਂ ਪਿੰਡ ਨੂੰ। ਜੁੜੇ ਰਹੋ ਸਾਰੇ ਵਲੌਗ ਦੇ ਨਾਲ। ਸਰ ਚੱਕ ਲਈ ਬਾਬੇ ਤੋਂ, ਕਿਤੇ ਹੁਣਾ ਦੋ ਢਾਈ ਸੌ ਦਾ ਝਾੜਤਾ ਹੋਵੇ ਕਵਾੜੀ ਇਹਨੂੰ ਹੈ ਓਏ, ਕਿਤੇ ਬਾਬੇ ਨੇ ਹੈਗਾ ਓਏ। ਮਿਲ ਗਿਆ, ਮਿਲ ਗਿਆ ਆ ਭਈਆ, ਲੈ ਕੇ ਜਾਂਦੇ ਇਸ ਲੈਂਸਰ। ਚੱਲ ਵੀ ਇਹਦੀ ਵੈਲਡਿੰਗ ਕਰਾਉਣ ਵਾਲੀ ਆ ਆ ਦੇ ਊਣਾ ਕਿਹਦੀ ਸਾਥੀ ਚ ਕੱਢਦੀ ਸਾਹਮਣੇ ਹੈ ਓਏ। ਆਏ ਖਬਰ ਨਹੀਂ ਆਉਂਦਾ। ਆ ਮਿੱਤਰੋ, ਚਾੜੇ ਦੇਖੋ ਕਿੱਥੋਂ ਹੋਇਆ ਤੇ ਖਤਰੇ ਵਾਲੇ ਕੰਮ ਪੂਰੇ, ਉੱਤੋਂ ਸ਼ਾਟ ਲਿਆ ਜਾ ਰਿਹਾ। ਲੈ ਮਿੱਤਰੋ, ਜਿਹਨੂੰ ਜਿਹਨੂੰ ਬਲੌਗ ਆਪਣਾ ਪਸੰਦ ਆਇਆ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਐਵੇਂ ਦੀਆਂ ਵੀਡੀਓ ਦੇਖਣ ਵਾਸਤੇ ਆਪਣੇ ਬੈਲ ਆਈਕਨ ਬਟਨ ਨੂੰ ਵੀ ਤੁਸੀਂ ਔਨ ਕਰ ਲਿਓ, ਤਾਂ ਜੋ ਤੁਹਾਡੇ ਕੋਲੇ ਨੋਟੀਫਿਕੇਸ਼ਨ ਪਹੁੰਚ ਸਕੇ ਜਲਦ ਤੋਂ ਜਲਦ। ਲੈ ਮਿੱਤਰੋ, ਚੱਲੇ ਆਪਾਂ ਹੁਣ ਘਰ ਨੂੰ। ਘਰੋਂ ਫੋਨ ਆ ਗਏ ਸੀ ਦੋ ਤਿੰਨ, ਚੱਲਦੇ ਆ ਕਰਕੇ ਆਪਾਂ ਨੂੰ ਬਾਗੇ ਆਪਣੇ ਯਾਰ ਦੋਸਤ। ਉਹ ਖੜਾ ਆਪਣਾ ਪਲਟੀਨਾ ਮਿੱਤਰੋ, ਵੀ ਚਲਾਇਆ ਇੱਥੇ ਹੀ ਲਾ ਕੇ ਵਗ ਗਿਆ ਸੀ ਮੈਂ ਜਾਂਦਾ ਜਾਂਦਾ। ਤੇ ਹੁਣ ਆਪਾਂ ਵਲੌਗ ਦਾ ਕਰਨ ਲੱਗਿਆਂਗੇ ਐਂਡ। ਤੇ ਜਿਹਨੂੰ ਜਿਹਨੂੰ ਆਪਣਾ ਵਲੌਗ ਵਧੀਆ ਲੱਗਿਆ, ਉਹ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੁਸੀਂ ਨਾ ਭੁੱਲਿਓ ਐਂਡ ਬੈਲ ਆਈਕਨ ਬਟਨ ਨੂੰ ਵੀ ਨਾਲ ਹੀ ਪ੍ਰੈਸ ਕਰ ਲਿਓ, ਤਾਂ ਜੋ ਤੁਹਾਡੇ ਕੋਲੇ ਆਪਣੇ ਨਵੇਂ ਤੋਂ ਨਵੇਂ ਵਲੌਗਸ ਦੀ ਨੋਟੀਫਿਕੇਸ਼ਨ ਜਲਦ ਤੋਂ ਜਲਦ ਪਹੁੰਚਿਆ ਕਰੇ। ਮਿਲਦੇ ਹਾਂ ਬਾਬੇ ਇੱਕ ਹੋਰ ਨਵੇਂ ਵਲੌਗ ਦੇ ਨਾਲ, ਹੁਣ ਤੱਕ ਲਈ ਬਾਏ।